ਲੋਕਾਂ ਦੇ ਘਰਾਂ ਤੱਕ ਜਿਹੜਾ ਹੈ ਪਾਣੀ ਪਹੁੰਚ ਚੁੱਕਾ ਹੈ ਤੇ ਲੋਕ ਆਪਣੇ ਘਰਾਂ ਨੂੰ ਛੱਡ ਜਿਹੜਾ ਹੈ ਦਰਿਆ ਦੇ ਕੰਢਿਆਂ ਤੇ ਬੈਠ ਕੇ ਆਪਣਾ ਰਹਿਣ ਬਸੇਰਾ ਜਿਹੜਾ ਕਰਨਾ ਹੈ। ਪਤਾ ਕੀ ਹਾਲਾਤ ਬਣੇ ਨੇ, ਦਰਿਆ ਦੇ ਕੰਢੇ ਤੇ ਆ ਕੇ ਬੈਠ ਗਏ?
ਵੀਰ ਜੀ, ਵੀ ਪਾਣੀ ਦਾ ਕੰਢੇ ਤੇ ਆ ਕੇ ਬਹੁਤ ਮੁਸ਼ਕਲ ਆ। ਸਾਰਾ ਸਮਾਨ ਸਮੂਨ ਸਾਡਾ ਤੇ ਉੱਥੇ ਹੀ ਪਿਆ।
ਘਰ ਛੱਡਣਾ ਸੌਖਾ ਨਹੀਂ ਹੁੰਦਾ।
ਬੜਾ ਹੀ।
ਘਰ ਛੱਡ ਕੇ ਤੁਸੀਂ ਦਰਿਆ ਦੇ ਕੰਢੇ ਤੇ ਬਹਿ ਗਏ ਹੋ, ਰੋਟੀ ਪਾਣੀ ਕਰ ਰਹੇ ਹੋ, ਆਪਣਾ ਬੱਚਿਆਂ ਨੂੰ ਪਾਲ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਵੇਖੋ ਜੀ, ਸਾਡੇ ਹਾਲਾਤ ਵੇਖੋ ਤੁਸੀਂ, ਸਾਡੇ ਦੋਵਾਂ ਘਰਾਂ ਦੇ ਪਿਛਾਂ ਨੇ ਮਤਲਬ ਘਰ ਵਿੱਚ ਪਾਣੀ ਦੇ ਅਸੀਂ ਆਏ ਪਏ ਹਾਂ ਤੇ ਚੁਫੇਰੇ ਪਾਣੀ, ਇਹ ਡੰਗਰ ਬਾਬਾ ਜੀ ਕੋਲ ਰਹੇ ਨੇ, ਅਜੇ ਤੱਕ ਸਾਡੇ ਕੋਲ ਕੋਈ ਇਹੋ ਜਿਹੀ ਜੁਗਾੜ ਨਹੀਂ ਪਹੁੰਚਿਆ।
The summer news ਵੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ ਸੰਧੂ। ਲਗਾਤਾਰ ਪਾਣੀ ਦਾ ਪੱਧਰ ਜਿਹੜਾ ਹੈ ਉਹ ਵੱਧ ਰਿਹਾ ਹੈ ਤੇ ਲੋਕਾਂ ਦੇ ਘਰਾਂ ਤੱਕ ਜਿਹੜਾ ਪਾਣੀ ਹੈ ਉਹ ਮਾਰ ਕਰ ਰਿਹਾ ਹੈ। ਗੱਲ ਕਰੀਏ, ਇਸ ਵਕਤ ਅਸੀਂ ਪਿੰਡ ਮੁੱਠਿਆਂ ਵਾਲੇ ਦੇ ਵਿੱਚ ਮੌਜੂਦ ਹਾਂ, ਜਿੱਥੇ ਲੋਕਾਂ ਦੇ ਘਰਾਂ ਤੱਕ ਜਿਹੜਾ ਹੈ ਪਾਣੀ ਪਹੁੰਚ ਚੁੱਕਾ ਹੈ ਤੇ ਲੋਕ ਆਪਣੇ ਘਰਾਂ ਨੂੰ ਛੱਡ ਜਿਹੜਾ ਹੈ ਦਰਿਆ ਦੇ ਕੰਢਿਆਂ ਤੇ ਬੈਠ ਕੇ ਆਪਣਾ ਰਹਿਣ ਬਸੇਰਾ ਜਿਹੜਾ ਕਰਨਾ ਹੈ ਸ਼ੁਰੂ ਕਰ ਦਿੱਤਾ ਹੈ। ਗੱਲ ਕਰੀਏ, ਮਾਲ ਡੰਗਰ ਨੂੰ ਨਾਲ ਲੈ ਕੇ, ਆਪਣੇ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਜਿਹੜਾ ਹੈ ਦਰਿਆ ਦੇ ਕੰਢੇ ਆ ਕੇ ਜਿਹੜੇ ਨੇ ਬੈਠ ਗਏ ਨੇ। ਤਸਵੀਰਾਂ ਵਿਖਾਉਣੀਆਂ ਚਾਹੂੰਗਾ ਕਿ ਮੁੱਠਿਆਂ ਵਾਲਾ ਦਰਿਆ ਦੇ ਕੰਢੇ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਲੋਕ ਆਪਣੇ ਘਰਾਂ ਨੂੰ ਛੱਡ ਕੇ ਜਿਹੜਾ ਹੈ ਦਰਿਆ ਦੇ ਕੰਢੇ ਤੇ ਇੱਕ ਛੋਟਾ ਜਿਹਾ ਜੰਗਲ ਕਹਿ ਲਈਏ ਵੀ ਜੰਗਲ ਦੇ ਵਿੱਚ ਆਪਣਾ ਰਹਿਣ ਬਸੇਰਾ ਜਿਹੜਾ ਕੀਤਾ ਹੈ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਇੰਨਾ ਜ਼ਿਆਦਾ ਹੈ ਕਿ ਲੋਕਾਂ ਦੇ ਘਰਾਂ ਤੱਕ ਜਿਹੜਾ ਪਾਣੀ ਹੈ ਭਰ ਚੁੱਕਾ। ਤਸਵੀਰਾਂ ਹੋਰ ਵੀ ਨੇ, ਉਹ ਵੀ ਵਿਖਾਵਾਂਗਾ ਕਿ ਮੈਂ ਬੇਨਤੀ ਕਰਾਂ ਕੈਮਰਾਮੈਨ ਨੂੰ ਕਿ ਤੁਸੀਂ ਵਿਖਾਓ ਕਿ ਕਿਸ ਤਰ੍ਹਾਂ ਦਰਿਆ ਦੇ ਕੰਢੇ ਤੇ ਬੈਠ ਕੇ ਜਿਹੜਾ ਆਪਣਾ ਰੋਟੀ ਪਾਣੀ ਦਾ ਤੇ ਬੱਚਿਆਂ ਨੂੰ ਨਾਲ ਲੈ ਕੇ, ਮਾਲ ਡੰਗਰ ਨੂੰ ਨਾਲ ਲੈ ਕੇ ਜਿਹੜਾ ਇਸ ਜਗ੍ਹਾ ਤੇ ਰਹਿਣ ਬਸੇਰਾ ਜਿਹੜਾ ਹੈ ਕੀਤਾ ਜਾ ਰਿਹਾ ਹੈ। ਸਾਡੇ ਨਾਲ ਮਾਤਾ ਮੌਜੂਦ ਨੇ, ਗੱਲਬਾਤ ਕਰਾਂਗੇ ਮਾਤਾ ਦੇ ਨਾਲ ਕਿ ਕੀ ਹਾਲਾਤ ਜਿਹੜੇ ਨੇ ਬਣੇ ਹੋਏ ਨੇ, ਜਿਸ ਕਾਰਨ ਕਰਕੇ ਤੁਹਾਨੂੰ ਜਿਹੜਾ ਘਰ ਹੈ ਛੱਡਣਾ ਪਿਆ। ਮਾਤਾ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮਨਜੀਤ ਕੌਰ।
ਮਾਤਾ, ਕੀ ਹਾਲਾਤ ਬਣੇ ਨੇ, ਦਰਿਆ ਦੇ ਕੰਢੇ ਤੇ ਆ ਕੇ ਬੈਠ ਗਏ ਹੋ?
ਹਾਲਾਤ ਵੀਰ ਜੀ, ਵੀ ਪਾਣੀ ਦਾ ਕੰਢੇ ਤੇ ਆ ਕੇ ਬਹੁਤ ਮੁਸ਼ਕਲ ਆ। ਸਾਰਾ ਸਮਾਨ ਸਮੂਨ ਸਾਡਾ ਤੇ ਉੱਥੇ ਹੀ ਪਿਆ। ਅਸੀਂ ਸਿਰਫ ਇਕੱਲੇ ਆਪਦਾ ਮਾੜਾ ਮੋਟਾ ਰੋਟੀ ਪਾਣੀ ਖਾਣ ਲਈ ਲਿਆਂਦਾ, ਤੇ ਹੋਰ ਸਾਡੇ ਕੋਲ ਅਜੇ ਕੁਛ ਨੀ ਗਾ ਵੀ ਸਾਰਾ ਕੁਛ ਸਾਡਾ ਉੱਥੇ ਹੀ ਪਿਆ, ਖਰਾਬ ਹੋ ਗਿਆ, ਉੱਥੇ ਹੀ ਪਿਆ ਸਾਰਾ ਕੁਛ।
ਕਿੰਨਾ ਕੁ ਪਾਣੀ ਘਰਾਂ 'ਚ ਵੜ ਗਿਆ?
ਪਾਣੀ ਹਿਸਾਬ ਨਾਲ ਉਹ ਤਾਂ ਉਹ ਪਾਣੀ ਦਿਸਣ ਡਿਆ ਵੀ ਜਿਹੜੇ ਛੱਪਰ ਆ ਨਾ, ਸਾਡਾ ਘਰ ਵੀ ਹਿਸਾਬ ਨਾਲ ਡੁੱਬਾ ਪਿਆ।
ਤੇ ਬੱਚਿਆਂ ਦਾ ਫਿਰ ਕਿਸ ਤਰ੍ਹਾਂ ਜੀ?
ਹਾਂ, ਬੱਚੇ ਇੱਕ ਆ ਤੇ ਚਾਰ ਅਸੀਂ ਨਾਨਕੇ ਘੱਲੇ।
ਬੱਚੇ ਨੂੰ ਕਹਿੰਦੇ ਬੁਖਾਰ ਚੜਿਆ ਪਿਆ, ਕੋਈ ਦਵਾਈ ਵਗੈਰਾ ਨਹੀਂ ਲਿਆਂਦੀ?
ਹਾਂ, ਬੁਖਾਰ ਬੁਖਾਰ ਚੜਿਆ, ਰਾਤ ਲਿਆਂਦੀ ਸੀ ਜਾ ਕੇ, ਹੁਣ ਜਾਇਆ ਨਹੀਂ ਗਿਆ, ਫਿਰ ਡੰਗਰਾਂ ਦਾ ਕਰਕੇ ਨਹੀਂ ਜਾਇਆ ਗਿਆ।
ਤੇ ਕਿਸ ਤਰ੍ਹਾਂ ਫਿਰ ਰੋਟੀ ਪਾਣੀ ਦਾ ਕਿਸ ਤਰ੍ਹਾਂ ਚੱਲਦਾ?
ਹਾਂ, ਰੋਟੀ ਪਾਣੀ ਦਾ ਵੀ ਚਲੋ ਮਾੜਾ ਮੋਟਾ ਚੱਲਣ ਡਿਆ, ਹੁਣ ਕੀ ਕਰਕੇ, ਹੁਣ ਕਿਹੜਾ ਵੀ ਨਹੀਂ।
ਕੋਈ ਭੈਣ ਭਰਾ ਜਾਂ ਤੇ ਕੋਈ ਇਸੇ ਤਰ੍ਹਾਂ ਦੇ ਦੂ ਕੇ ਜਾਵੇ ਤੇ ਫੇਰ।
ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ ਤੁਹਾਡੇ ਤੱਕ?
ਨਹੀਂ, ਕੁਛ ਨਹੀਂ ਪਹੁੰਚਿਆ ਅਜੇ ਤੇ।
ਬਿਲਕੁਲ ਜੀ, ਫਿਲਹਾਲ ਦਰਿਆ ਦੇ ਕੰਢੇ ਤੇ ਬਹਿ ਕੇ ਆਪਣੇ ਦਿਨ ਕੱਢਣੇ ਬੜੀ ਔਖੀ ਗੱਲ ਹੈ, ਕਿਉਂਕਿ ਇੰਨੀ ਗਰਮੀ ਜਿਹੜੀ ਪੈ ਰਹੀ ਹੈ। ਤਸਵੀਰਾਂ ਹੋਰ ਵੀ ਵਿਖਾਊਂਗਾ ਕਿ ਤੁਸੀਂ ਦੇਖ ਸਕਦੇ ਹੋ ਕਿ ਘੇਰੇ ਬੰਨੇ ਬਿਲਕੁਲ ਦਰਿਆ ਹੀ ਦਰਿਆ ਹੈ ਅਤੇ ਲੋਕ ਆਪਣਾ ਰਹਿਣ ਬਸੇਰਾ ਜਿਹੜਾ ਕੱਟ ਰਹੇ ਨੇ, ਕਿਉਂਕਿ ਇੰਨੀ ਗਰਮੀ ਦੇ ਵਿੱਚ ਦਿਨ ਕੱਢਣਾ ਬੜਾ ਮੁਸ਼ਕਲ ਹੁੰਦਾ। ਸਾਡੇ ਨਾਲ ਘਰ ਦੇ ਮੁਖੀ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਊ ਜੀ, ਘਰ ਛੱਡਣਾ ਸੌਖਾ ਨਹੀਂ ਹੁੰਦਾ।
ਬੜਾ ਹੀ।
ਘਰ ਛੱਡ ਕੇ ਤੁਸੀਂ ਦਰਿਆ ਦੇ ਕੰਢੇ ਤੇ ਬਹਿ ਗਏ ਹੋ, ਰੋਟੀ ਪਾਣੀ ਕਰ ਰਹੇ ਹੋ, ਆਪਣਾ ਬੱਚਿਆਂ ਨੂੰ ਪਾਲ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਹੁਣ?
ਇਹ ਵੇਖੋ ਜੀ, ਸਾਡੇ ਹਾਲਾਤ ਵੇਖੋ ਤੁਸੀਂ, ਸਾਡੇ ਦੋਵਾਂ ਘਰਾਂ ਦੇ ਪਿਛਾਣੇ ਮਤਲਬ ਘਰ ਵਿੱਚ ਪਾਣੀ ਦੇ ਅਸੀਂ ਆਏ ਪਏ ਆ ਤੇ ਚੁਫੇਰੇ ਪਾਣੀ, ਇਹ ਡੰਗਰ ਬਾਬਾ ਜੀ ਕੋਲ ਰਹੇ ਨੇ ਇੱਥੇ, ਵਿੱਚ ਹਿਸਾਬ ਨਾਲ ਪਾਣੀ ਦੇ ਘਿਰੇ ਪਏ ਨੇ। ਅਜੇ ਤੱਕ ਸਾਡੇ ਕੋਲ ਕੋਈ ਇਹੋ ਜਿਹੀ ਜੁਗਾੜ ਨਹੀਂ ਪਹੁੰਚਿਆ। ਕੋਈ ਤੂੜੀ ਤਾਂਦੀ ਦੇਣ, ਚਲੋ ਕੋਈ ਮਗਰੋਂ ਆ ਜਾਏ, ਅਸੀਂ ਇਹਨਾਂ ਨੂੰ ਤੂੜੀ ਤਾਂਦੀ ਪਾ ਲਈਏ। ਸਾਡੀ ਤਾਂ ਤੂੜੀ ਹੁਣ ਉੱਥੋਂ ਨਾ ਪਾਣੀ 'ਚ ਲਿਆਉਣ ਜੋਗੇ, ਨਾ ਦੂਜਾ ਇੰਨਾ ਪੰਧ ਆਉਣੀ ਏ, ਵਿੱਚ ਤੂੜੀ ਘਿਰੀ ਪਈ ਏ। ਤੇ ਸਾਨੂੰ ਕੋਈ ਪਹੁੰਚ ਕਰਨ ਜੇ ਕੋਈ ਵੀਰ ਭਰਾ ਤੇ ਸਾਡੀ ਸਹਾਇਤਾ ਕਰਨੀ ਚਾਹੁੰਦਾ ਹੈ, ਇਹਨੇ ਬਾਬਾ ਜੀ ਦੀ ਸਹਾਇਤਾ ਕਰਨੀ ਚਾਹੁੰਦਾ, ਸਾਰੇ ਅਸੀਂ ਇਕੱਠੇ ਇੱਕੇ ਥਾਂ ਤੇ ਆ, ਸਾਨੂੰ ਕੋਈ ਤੂੜੀ ਤਾਂਦੀ ਦੇ ਦੇਣ ਤੇ ਚਲੋ ਮਾਲ ਡੰਗਰ ਦਾ ਕੋਈ ਸਹਾਇਤਾ ਜਿੰਨੀ ਵੀ ਸਾਡੀ ਕੋਈ ਕਰੇ, ਅਸੀਂ ਧੰਨਵਾਦ ਕਰਾਂਗੇ।
ਬਿਲਕੁਲ ਜੀ, ਫਿਲਹਾਲ ਮਾਲ ਡੰਗਰ ਦੇ ਲਈ ਮਦਦ ਮੰਗੀ ਜਾ ਰਹੀ ਹੈ, ਆਪਣੇ ਪਰਿਵਾਰ ਦੇ ਖਾਣ ਦੇ ਲਈ ਥੋੜੀ ਬਹੁਤ ਮਦਦ ਜਿਹੜੀ ਮੰਗੀ ਜਾ ਰਹੀ ਹੈ। ਬਾਪੂ ਜੀ, ਘਰਾਂ ਦੇ ਵਿੱਚ ਕਿੰਨਾ ਕੁ ਪਾਣੀ ਖੜ ਗਿਆ?
ਹਾਂਜੀ। ਬੜਾ ਪਾਣੀ ਵੈਰ ਉਤਾਰੂ ਆ। ਇਹ ਵਸਤਾ ਜਿਹੜਾ ਉਹ ਵੇ, ਉੱਥੋਂ ਆਪਣੇ ਉਹ ਵੇ ਸਾਰਾ ਜੁਗਾੜ ਉਧਰ ਆ। ਪੱਠਾ ਡੱਕਾ ਜੋ ਤੂੜੀ ਤੰਦ ਆ, ਮਾੜੀ ਮੋਟ ਹੈਗੀ ਗਲੀ ਜੀ, ਤੂੜੀ ਪਾਉਣ ਦੇ ਇਹਨਾਂ ਨਾਲ ਗੁਜ਼ਾਰਾ ਨਹੀਂ ਹੋਣ ਡਿਆ।
ਬੰਦਾ ਜਾ ਨਹੀਂ ਸਕਦਾ।
ਬੜਾ ਜ਼ਿਆਦਾ ਤੰਗੀ ਆ।
ਤੇ ਜਿਸ ਤਰ੍ਹਾਂ ਕਿ ਦਰਿਆ ਦੇ ਕੰਢੇ ਬਹਿ ਗਏ ਹੋ, ਕੋਈ ਰਾਤ ਵਗੈਰਾ ਸੌਂਦੇ ਹੋ, ਸੱਪ ਸਲੂਪੜੀ ਵਗੈਰਾ ਲੜ ਜੇ ਤਾਂ?
ਆਹ ਜੀ, ਉਹ ਤੇ ਫਿਰ ਤੁਹਾਨੂੰ ਪਤਾ ਵੀ ਇਹਨਾਂ ਪਿੱਛੇ ਹੁਣ ਬੈਠੇ ਆ ਵੇ, ਇਹ ਨਹੀਂ ਸੁੱਤਰਾ ਹੋਣ ਡਿਆ ਬਾਬਾ।
ਇਹ ਪਹਿਲਾਂ ਲੜਿਆ ਰਿਹਾ ਬਾਬਾ ਜੀ,
ਆਵੇ ਇਹ ਸੱਪ ਲੜਿਆ ਸੀ ਤਾਂ ਆਵੇ ਇੱਥੇ ਹੁਣ ਇੱਥੇ ਜ਼ਖਮ ਹੋਇਆ ਤੇ ਬਚ ਨਹੀਂ ਡਿਆ, ਮਹੀਨਾ ਦੋ ਹੀ ਹੋ ਚੱਲੇ ਆ।
ਅੱਛਾ, ਇਹ ਕੀ ਲੜਿਆ ਸੀ ਤੁਹਾਡੇ? ਕਿੱਦਣ ਲੜਿਆ? ਜਿੱਦਣ ਪਾਣੀ ਆਇਆ ਸੀ?
ਹਾਂਜੀ, ਨਹੀਂ ਬਚਣ ਡਿਆ ਵੀ ਜ਼ਖਮ ਆਵੇ ਅਜੇ ਕਿ ਨਹੀਂ ਆਵੇ, ਹੁਣ ਵਿਖਾਉਣ ਨਹੀਂ ਜੋਗੇ, ਇੱਥੇ ਜ਼ਖਮ ਹੋਇਆ
ਅੱਛਾ,
ਪਾਣੀ ਦੇ ਵਿੱਚ ਹੀ ਆਇਆ ਡੰਗ ਮਾਰ।
ਇਹਨਾਂ ਪਾਸਾ ਵੱਢਣ ਨੂੰ 2 ਮਹੀਨੇ ਹੋ ਗਏ ਬੈਠੇ ਮੰਜੇ ਤੇ।
ਬਿਲਕੁਲ ਜੀ, ਫਿਲਹਾਲ ਬਾਪੂ ਦਾ ਕਹਿਣਾ ਹੈ ਕਿ ਜਦ ਪਾਣੀ ਆਇਆ ਸੀ ਤਾਂ ਅਸੀਂ ਆਪਣਾ ਘਰ ਛੱਡ ਕੇ ਦਰਿਆ ਦੇ ਕੰਢੇ ਆ ਗਏ ਤੇ ਕੁਝ ਦਿਨ ਪਹਿਲਾਂ ਇਹਨਾਂ ਦੇ ਕੋਈ ਸੱਪ ਦਾ ਜ਼ਹਿਰੀਲਾ ਕੰਡਾ ਵੀ ਲੱਗਿਆ, ਜਿਸ ਕਾਰਨ ਦੇ ਜ਼ਖਮ ਤਾਂ ਫਿਲਹਾਲ ਨਹੀਂ ਬਚੇ, ਲੇਕਿਨ ਪਰਿਵਾਰ ਦੇ ਨਾਲ ਜਿਹੜੇ ਨੇ ਬੈਠੇ ਹੋਏ ਨੇ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਮਾਜ ਸੇਵੀ ਅਤੇ ਪੰਜਾਬ ਸਰਕਾਰ ਅੱਗੇ ਅਪੀਲ ਕਰਾਂਗੇ ਕਿ ਇਹਨਾਂ ਕਿਸਾਨਾਂ ਦੀ ਜਿਹੜੀ ਹੈ ਸਾਰ ਲਈ ਜਾਵੇ, ਕਿਉਂਕਿ ਘਰਾਂ ਦੇ ਵਿੱਚ ਤਾਂ ਪਾਣੀ ਖੜ ਗਿਆ ਹੈ ਤੇ ਇਹਨਾਂ ਦੀ ਸਾਰ ਲੈਣ ਦੇ ਲਈ ਕੋਈ ਵੀ ਨਹੀਂ ਅੱਗੇ ਆਇਆ। ਅਸੀਂ ਅਪੀਲ ਕਰਾਂਗੇ ਕਿ ਇਹਨਾਂ ਕਿਸਾਨਾਂ ਦੀ ਜਿਹੜੀ ਹੈ ਉਹ ਸਾਰ ਲਈ ਜਾਵੇ। ਕੈਮਰਾਮੈਨ ਜਗਤਾਰ ਸਿੰਘ ਸੰਧੂ ਦੇ ਨਾਲ ਦਰਸ਼ਨ ਸਿੰਘ ਸੰਧੂ, summer news punjab.